ਹੂੰ।
ਬਣੀ ਹੋਈ ਫੀਮ ਪੱਚੀ ਕੁ ਸੌ ਨੂੰ ਮਿਲ ਜਾਂਦੀ ਸੀ ਕਿਲੋ।
ਹੂੰ।
ਖਾਂਦੇ ਵੀ ਬੜੀ ਸੀ, ਤੋਲਾ ਤੋਲਾ ਖਾ ਜਾਣੀ।
ਹੂੰ। ਹੂੰ।
ਅੱਧਾ ਪੌਣਾ ਕਿਲੋ ਤਾਂ ਮੈਂ ਭੁੱਕੀ ਖਾ ਜਾਂਦਾ ਸੀ ਰੋਜ਼।
ਅੱਧਾ ਪੌਣਾ ਕਿੱਲੋ ਰੋਜ਼ ਦੀ?
ਰੋਜ਼ ਡੇਲੀ। ਇਹ ਮੈਂ ਸ਼ੁਕਰ ਕਰਦਾ ਵੀ ਮੈਨੂੰ ਸਜ਼ਾ ਹੋ ਗਈ, ਮੇਰਾ ਖਹਿੜਾ ਛੁੱਟ ਗਿਆ ਉੱਥੇ।
ਅੱਛਾ। ਅੱਛਾ।
ਇਹ ਵੀ ਬਹੁਤ ਬੜੀ ਗੱਲ ਆ, ਨਹੀਂ ਅੱਜ ਅੱਠ ਹਜ਼ਾਰ ਦੀ ਕਿੱਲੋ ਆ, ਕਿਹੜਾ ਖਰਚਾ ਪੂਰਾ ਕਰ ਦਿੰਦਾ।
ਮੈਂ ਤਾਂ ਕਰਜ਼ੇ 'ਚ ਆ ਜਾਂਦਾ ਹੈਗਾ।
ਕਰਜ਼ੇ 'ਚ ਕਿਆ, ਜ਼ਮੀਨ ਵੀ ਨਹੀਂ ਬਾਪ ਨੇ ਮੇਰੇ ਨੇ ਦਿੱਤੀ। ਕਹਾ ਕਹਿੰਦਾ ਅਮਲੀਆ ਦਾ ਮੁੰਡੇ ਨੂੰ ਦੇ ਦਿੰਦੇ ਕਹਾ। ਉਹਨੇ ਕਹਾ ਮੇਰੇ ਮੁੰਡੇ ਦੇ ਨਾਂ ਕਰਾਤੀ, ਮੈਨੂੰ ਨਹੀਂ ਦਿੱਤੀ ਉਹਨੇ ਜ਼ਮੀਨ।
ਅੱਛਾ। ਅੱਛਾ, ਮੈਨੂੰ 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 ਇੱਕ ਚੀਜ਼ ਦਾ ਜ਼ਿਕਰ ਦੱਸੋ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਅ, ਜੇਲ੍ਹ ਵੀ ਗਏ, ਸਤਾਰਾਂ ਸਾਲ ਤੁਸੀਂ ਇਸੇ ਕੇਸ ਦੇ ਵਿੱਚ ਗਏ, ਫੜੇ ਕਿਵੇਂ ਗਏ?
ਮੈਂ ਇੱਦਾਂ ਹੀ। ਹਾਂ, ਇਸੇ ਕੇਸ ਦੇ ਵਿੱਚ
ਜਿਵੇਂ ਸਾਰੇ ਤੁਸੀਂ ਦੱਸ ਰਹੇ ਸੀ ਪੁਲਿਸ ਵਾਲੇ ਵੀ ਤੁਹਾਨੂੰ ਜਾਣਦੇ ਸੀ।
ਫੜੇ ਉੱਥੇ ਤਾਂ ਤਾਂ ਨਿਕਲੇ ਆਏ ਰਾਜਸਥਾਨ ਚੋਂ, ਉਹ ਤੇ ਬਾਅਦ ਹੋਰ।
ਸਮਾਨ ਕਿੱਥੋਂ ਚੱਕਿਆ ਸੀ? ਰਾਜਸਥਾਨ ਤੋਂ?
ਹੈਂ,
ਭੁੱਕੀ ਕਿੱਥੋਂ ਚੱਕੀ ਸੀਗੀ?
ਇਹ ਜਿਹੜਾ ਫੜੀ ਗਈ ਸੀ ਐਮ ਪੀ ਚੋਂ ਲੈ ਕੇ ਆਏ ਸੀ ਗੁੰਨੇ ਸਿਪਰੀ ਤੇ।
ਹਾਂ ਹਾਂ। ਕਿੰਨੇ ਜਾਣੇ ਸੀ ਤੁਸੀਂ?
ਇਹਦੇ ਵਿੱਚ ਤਾਂ ਮੇਰਾ ਡਰਾਈਵਰ ਸੀ, ਆ ਮੈਂ ਸੀ, ਦੋ ਜਣੇ ਸੀ, ਜਾਂ ਤੀਆ ਬੰਦਾ ਜਿਹੜਾ ਗੱਡੀ ਵਾਲਾ ਤਾ, ਗੱਡੀ ਵੀ ਕਿਰਾਏ 'ਤੇ ਸੀ ਕਿਸੇ ਦੀ ਜਾਂ ਤਾਂ।
ਦੋ ਜਾਣੇ ਸੀ। ਅੱਛਾ। ਹੂੰ। ਅੱਛਾ।
ਤਾਂ ਫਿਰ ਮਾਲ ਸਹੀ ਆ ਗਿਆ ਪਿੰਡ, ਲਾਹ ਤਾ ਆਪਣਾ। ਅੱਠ ਬੋਰੀਆਂ ਮੈਂ ਪਿੰਡ ਤਾਰ ਲਈਆਂ, ਇੱਕੀ ਲੈ ਕੇ ਆਇਆ ਸੀ। ਤੇਰ੍ਹਾਂ ਬੋਰੀਆਂ ਕਿਸੇ ਨੂੰ ਦੇਣੀਆਂ ਸੀ, ਸਰਹੰਦ ਦਾਣਾ ਮੰਡੀ 'ਚ ਗੱਡੀ ਖੜਾ ਖੜੀ ਕਰਿਆ ਆ।
ਅੱਛਾ। ਅੱਛਾ।
ਇੱਕ ਤਾਂ ਜਿਹਨੂੰ ਦੇਣਾ ਸੀ ਮਾਲ ਉਹਦਾ।